ਆਮ ਆਦਮੀ ਪਾਰਟੀ ਤੋਂ ਨਾਰਾਜ਼ ਨੇ ਭੈਣਾਂ, ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਵਫਾ ਨਹੀਂ ਹੋਇਆ। ਪਰ ਜਲੰਧਰ 'ਚ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਨੇ ਇੱਕ ਅਜਿਹਾ ਕੰਮ ਕਰ ਦਿੱਤਾ ਹੈ ਕਿ ਉਸਨੇ ਤਾਂ ਆਪਣੇ ਹਲਕੇ ਦੀਆਂ ਭੈਣਾਂ ਬਾਗੋ ਬਾਗ ਕਰ ਦਿੱਤੀਆਂ। ਸਿਆਸਤ ਦੇ ਵਿੱਚ ਤੁਸੀਂ ਬਹੁਤ ਤਸਵੀਰਾਂ ਦੇਖੀਆਂ ਹੋਣਗੀਆਂ, ਤਿਉਹਾਰਾਂ ਨੂੰ ਮਨਾਉਣ ਦੀਆਂ ਬਹੁਤ ਤਸਵੀਰਾਂ ਦੇਖੀਆਂ ਹੋਣਗੀਆਂ, ਹੋਲੀ ਮਨਾਉਣ ਦੀਆਂ, ਜਨਮ ਅਸ਼ਟਮੀ ਮਨਾਉਣ ਦੀਆਂ, ਵਿਸਾਖੀ ਮਨਾਉਣ ਦੀਆਂ, ਪਰ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਹਲਕਾ ਇੰਚਾਰਜ ਨੇ ਰੱਖੜੀ ਦੇ ਉੱਤੇ ਇੱਕ ਇਹੋ ਜਿਹਾ ਆਯੋਜਨ ਆਪਣੇ ਹਲਕੇ 'ਚ ਕਰ ਦਿੱਤਾ ਕਿ ਪੰਜ ਹਜ਼ਾਰ ਭੈਣਾਂ ਇਕੱਠੀਆਂ ਕਰ ਲਈਆਂ, ਯਾਨੀ ਕਿ ਇੱਕ ਦੋ ਨਹੀਂ, ਪੰਜ ਹਜ਼ਾਰ ਮਹਿਲਾਵਾਂ ਕੋਲੋਂ ਰੱਖੜੀ ਬਣਵਾਈ। ਉਹ ਠੀਕ ਹੈ, ਭੈਣਾਂ ਹਜ਼ਾਰ ਹਜ਼ਾਰ ਸਰਕਾਰ ਤੋਂ ਨਾ ਮਿਲਣ ਕਰਕੇ ਰੁਸਵਾ ਸੀ, ਉਸਨੇ ਐਸੀ ਚਤੁਰਾਈ ਲਾਈ, ਐਸਾ ਦਿਮਾਗ ਲਾਇਆ ਕਿ ਸਾਰੀਆਂ ਭੈਣਾਂ ਨੂੰ ਪ੍ਰਭਾਵਿਤ ਕਰਤਾ ਔਰ ਰੱਖੜੀ ਵੀ ਬਣਵਾਈ, ਉਹਨਾਂ ਦਾ ਸਾਥ ਦੇਣ ਦਾ ਵਾਅਦਾ ਵੀ ਕੀਤਾ ਤੇ ਨਾਲ ਤੋਹਫੇ ਵੀ ਦਿੱਤੇ। ਸੋ ਗੱਲ ਕਰ ਰਹੇ ਹਾਂ ਜੀ ਆਮ ਆਦਮੀ ਪਾਰਟੀ ਦੇ ਜਲੰਧਰ ਸੈਂਟਰਲ ਤੋਂ ਹਲਕਾ ਇੰਚਾਰਜ ਨਿਤਿਨ ਕੋਹਲੀ ਦੀ। ਆਖਰਕਾਰ ਇਹ ਉਹੀ ਨਿਤਿਨ ਕੋਹਲੀ ਹੈ ਜਿਸ ਨੂੰ ਆਮ ਆਦਮੀ ਪਾਰਟੀ ਦਾ ਜਲੰਧਰ ਸੈਂਟਰਲ ਦੇ ਵਿੱਚ ਰਮਨ ਅਰੋੜਾ ਨਾਮਕ ਵਿਧਾਇਕ ਦੀ ਗ੍ਰਿਫਤਾਰੀ ਹੋਣ ਤੋਂ ਬਾਅਦ ਹਲਕਾ ਇੰਚਾਰਜ ਲਾਇਆ ਗਿਆ ਸੀ ਤੇ ਉਹ ਹੁਣ ਆਪਣੇ ਹਲਕੇ ਦੇ ਵਿੱਚ ਆਪਣੀ ਮਜ਼ਬੂਤੀ ਕਰਨ ਵਾਸਤੇ ਅਲੱਗ-ਅਲੱਗ ਤਰੀਕੇ ਦੇ ਨਾਲ ਯੋਜਨਾਵਾਂ ਬਣਾ ਰਹੇ ਨੇ, ਯੋਜਨਾਵਾਂ ਲਾਗੂ ਕਰ ਰਹੇ ਨੇ। ਔਰ ਤੁਹਾਨੂੰ ਦੱਸਦੀ ਹੈ, ਉਹੀ ਨਿਤਿਨ ਕੋਹਲੀ ਹੈ ਜਿਸ ਦੀ ਆਪ ਦੀ ਜੁਆਇਨਿੰਗ ਤੋਂ ਬਾਅਦ ਬੀਜੇਪੀ ਵਾਲਿਆਂ ਨੂੰ ਬੜੀ ਤਲਖੀ ਉੱਠੀ ਸੀ ਔਰ ਬੀਜੇਪੀ ਦੇ ਦਿੱਗਜ ਲੀਡਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਇਹ ਤਾਂ ਲੋਕ ਸਭਾ ਚੁਣਾਵ 'ਚ ਸਾਡੀ ਸਟ੍ਰੈਟਜੀ ਬਣਾਉਂਦਾ ਸੀ, ਯਾਨੀ ਕਿ ਭਾਜਪਾ ਦਾ ਸਟ੍ਰੈਟਜੀ ਮੇਕਰ ਆਮ ਆਦਮੀ ਪਾਰਟੀ ਨੇ ਆਪਣੀ ਪਾਰਟੀ 'ਚ ਲੈ ਲਿਆ ਤੇ ਉਸ ਤੋਂ ਬਾਅਦ ਹੁਣ ਐਸੀ ਸਟ੍ਰੈਟਜੀ ਬਣ ਰਹੀ ਹੈ ਕਿ ਮਹਿਲਾਵਾਂ ਦੇ ਵੋਟ ਬੈਂਕ ਦੇ ਉੱਤੇ ਇੱਕ ਵੱਡੀ ਸੇਂਧਮਾਰੀ ਕੀਤੀ ਹੈ। ਜਲੰਧਰ ਸੈਂਟਰਲ ਹਲਕੇ 'ਚ ਪੈਂਦੇ ਆਦਰਸ਼ ਨਗਰ ਤੇ ਰਾਮਾ ਮੰਡੀ 'ਚ ਦੋ ਆਯੋਜਨ ਇਸ ਲੀਡਰ ਵੱਲੋਂ ਕੀਤੇ ਗਏ ਔਰ ਇਹਨਾਂ ਆਯੋਜਨਾਂ ਦੇ ਵਿੱਚ ਪੰਜ ਹਜ਼ਾਰ ਮਹਿਲਾਵਾਂ ਇਕੱਠੀਆਂ ਕੀਤੀਆਂ ਗਈਆਂ, ਉਹਨਾਂ ਕੋਲੋਂ ਰੱਖੜੀ ਬਣਵਾਈ, ਯਾਨੀ ਕਿ ਕੱਲੇ ਕੱਲੇ ਨਾਲ ਵਨ ਟੂ ਵਨ ਇੰਟਰੈਕਸ਼ਨ ਕੀਤੀ, ਨਾਲ ਤੋਹਫੇ ਦਿੱਤੇ। ਔਰ ਇਸ ਲੀਡਰ ਦੀਆਂ ਕਲਾਈਆਂ ਦੇਖ ਲਓ, ਇੱਕ ਇੰਚ ਦੀ ਜਗ੍ਹਾ ਵੀ ਨਹੀਂ ਬਚੀ ਜਿੱਥੇ ਉਸਦੇ ਰੱਖੜੀ ਨਾ ਹੋਵੇ। ਸੋ ਆਪਣੇ ਆਪ ਦੇ ਵਿੱਚ ਸਿਆਸਤ ਨਾਲ ਭਰੀ ਹੋਈ ਵੱਖਰੀ ਤਸਵੀਰ ਹੈ ਔਰ ਉਸ ਦੀਆਂ ਇਹਨਾਂ ਯੋਜਨਾਵਾਂ ਕਰਕੇ ਹੀ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਲੀਡਰ ਵੀ ਹੁਣ ਉਸਦੇ ਮੁਰੀਦ ਹੋ ਗਏ ਨੇ। ਇੱਥੋਂ ਤੱਕ ਕਿ ਜਲੰਧਰ ਵੈਸਟ ਤੋਂ ਵਿਧਾਇਕ ਤੇ ਮੰਤਰੀ ਮਹਿੰਦਰ ਭਗਤ ਦੇ ਮੁੰਡੇ ਨੇ ਤਾਂ ਉਹਨਾਂ ਨੂੰ ਗੁਰੂ ਜੀ ਦੀ ਉਪਾਧੀ ਹੀ ਦੇ ਦਿੱਤੀ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਸ਼ਰੇਆਮ ਗੁਰੂ ਜੀ ਦੀ ਉਪਾਧੀ ਦੇ ਕੇ ਉਹਨਾਂ ਦਾ ਕੇਕ ਕੱਟਿਆ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਰੱਖੜੀ ਦੇ ਤਿਉਹਾਰ ਦੇ ਉੱਤੇ ਇੱਕ ਦੋ ਨਹੀਂ, ਪੰਜ ਹਜ਼ਾਰ ਰੱਖੜੀਆਂ ਬਣਵਾ ਕੇ ਇਸ ਹਲਕਾ ਇੰਚਾਰਜ ਨੇ ਘੱਟੋ ਘੱਟ ਪੰਜ ਹਜ਼ਾਰ ਭੈਣਾਂ ਖੁਸ਼ ਕਰ ਦਿੱਤੀਆਂ। ਔਰ ਤੁਹਾਨੂੰ ਦੱਸ ਦਈਏ ਕਿ ਚੋਣਾਂ ਦੇ ਵਿੱਚ ਮਹਿਲਾਵਾਂ ਦੀ ਵੋਟ ਦੀ ਬੜੀ ਵੈਲਿਊ ਹੁੰਦੀ ਹੈ ਔਰ ਪੰਜ ਹਜ਼ਾਰ ਭੈਣਾਂ ਦਾ ਮਤਲਬ ਪੰਜ ਹਜ਼ਾਰ ਘਰਾਂ ਦੇ ਵਿੱਚ ਉਸ ਨੇ ਆਪਣੀ ਸੇਂਧ ਮਾਰੀ ਕਰ ਦਿੱਤੀ ਹੈ। ਸੋ ਵੇਖਣਾ ਹੋਏਗਾ ਕਿ ਹੁਣ ਇਹ ਜਿਹੜੀ ਯੋਜਨਾ ਹੈ, ਇਹ ਵੋਟਾਂ ਦੇ ਵਿੱਚ ਬਦਲਦੀ ਹੈ ਕਿ ਜਾਂ ਫਿਰ ਨਹੀਂ, ਪਰ ਫਿਲਹਾਲ ਭੈਣਾਂ ਵੀ ਖੁਸ਼ ਨੇ ਤੇ ਭੈਣਾਂ ਦਾ ਭਰਾ ਨਿਤਿਨ ਕੋਹਲੀ ਵੀ।